ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਸਿੱਖ ਸੰਗਤ ਵੱਲੋਂ ਇੱਕ ਸਵਾਲ ਪੁੱਛਿਆ ਜਾਂਦਾ ਹੈ ਵੀ ਜਿਹੜਾ ਅਸੀਂ ਗੁਰੂ ਪਾਤਸ਼ਾਹ ਜੀ ਦੇ ਬਚਨ ਅਨੁਸਾਰ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਦੀ ਮਾਇਆ ਅਸੀਂ ਇਕੱਠੀ ਕਰਦੇ ਹਾਂ, ਕਿ ਉਸ ਮਾਇਆ ਦੇ ਨਾਲ ਅਸੀਂ ਆਪਣੇ ਘਰ ਪਰਿਵਾਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਸਕਦੇ ਹਾਂ ਜਾਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਾ ਕੇ ਲੰਗਰ ਲਾ ਸਕਦੇ ਹਾਂ? ਇੱਕ ਸਵਾਲ ਹੁਣੇ ਰੀਸੈਂਟ ਮੇਰੇ ਤੋਂ ਕਿਸੇ ਨੇ ਪੁੱਛਿਆ ਸੀ ਵੀ ਉਹ ਜਿਹੜਾ ਦਸਵੰਧ ਆ, ਅਸੀਂ ਆਪਣੇ ਬਜ਼ੁਰਗਾਂ ਦੀ ਬਰਸੀ ਮਨਾਉਣੀ ਆ ਤੇ ਉਹਦੇ ਵਿੱਚ ਖਰਚ ਕਰ ਸਕਦੇ ਆ? ਇਹਨੂੰ ਬਹੁਤ ਧਿਆਨ ਦੇ ਕੇ ਸੰਗਤ ਜੀ ਸੁਣਿਓ ਵੀ ਦਸਵੰਧ ਦੀ ਜਿਹੜੀ ਵਰਤੋਂ ਆ, ਉਹ ਕਿਸ ਜਗ੍ਹਾ ਸਾਨੂੰ ਕਰਨੀ ਚਾਹੀਦੀ ਆ। ਮੈਂ ਬੇਨਤੀ ਕਰਨਾ ਚਾਹਾਂਗਾ, ਦਸਵੰਧ ਦੀ ਜਿਹੜੀ ਵਰਤੋਂ ਆ, ਇਹ ਜਿਹੜੀਆਂ ਗੱਲਾਂ ਨੇ ਵੀ ਘਰ ਵਿੱਚ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਈਏ, ਲੰਗਰ ਲਾ ਲਈਏ ਜਾਂ ਆਪਣੇ ਬਜ਼ੁਰਗਾਂ ਦੀ ਬਰਸੀ ਦੇ ਉੱਤੇ ਅਸੀਂ ਉਹ ਮਾਇਆ ਖਰਚ ਕਰ ਦਈਏ, ਇਸ ਢੰਗ ਨਾਲ ਬਿਲਕੁਲ ਨਹੀਂ ਕਰਨਾ। ਕਿਉਂਕਿ ਜਿਹੜਾ ਦਸਵੰਧ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਗੁਰੂ ਪਾਤਸ਼ਾਹ ਨੇ ਬਚਨ ਕੀਤਾ ਸੀ ਵੀ ਹਰ ਸਿੱਖ ਨੇ ਕੱਢਣਾ ਹੈ, ਉਸ ਦਸਵੰਧ ਦੀ ਇਕੱਠੀ ਕੀਤੀ ਹੋਈ ਜਿਹੜੀ ਮਾਇਆ ਹੈ ਨਾ, ਉਹ ਕੇਵਲ ਦੋ ਗੱਲਾਂ ਪਿੱਛੇ ਹੀ ਅਸੀਂ ਖਰਚ ਕਰ ਸਕਦੇ ਹਾਂ। ਸਭ ਤੋਂ ਪਹਿਲੀ ਗੱਲ, ਕੌਮੀ ਹਿੱਤਾਂ ਦੇ ਕਾਰਜਾਂ ਵਿੱਚ ਦਸਵੰਧ ਦੀ ਮਾਇਆ ਖਰਚ ਹੋ ਸਕਦੀ ਆ। ਦੂਜੀ ਗੱਲ ਸਭ ਤੋਂ ਵੱਡੀ, ਵੈਰੀ ਵੈਰੀ ਇੰਪੋਰਟੈਂਟ, ਵੀ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨ ਵਾਸਤੇ, ਕਿਸੇ ਗਰੀਬ ਦੀ ਲੋੜ ਪੂਰੀ ਕਰਨ ਵਾਸਤੇ ਉੱਥੇ ਦਸਵੰਧ ਦੀ ਮਾਇਆ ਖਰਚ ਅਸੀਂ ਕਰ ਸਕਦੇ ਹਾਂ। ਕੋਈ ਬੰਦਾ ਕਿਸੇ ਵੀ ਪੱਖੋਂ ਲੋੜਵੰਦ ਹੋ ਸਕਦਾ ਹੈ। ਕੋਈ ਸਰੀਰਕ ਪੱਖੋਂ ਨੰਗਾ ਹੈ, ਉਹਨੂੰ ਕੱਪੜਿਆਂ ਦੀ ਲੋੜ ਆ, ਉਹਨੂੰ ਕੱਪੜੇ ਦੇ ਕੇ ਅਸੀਂ ਦਸਵੰਧ ਦੀ ਮਾਇਆ ਨਾਲ ਉਹਦੀ ਲੋੜ ਪੂਰੀ ਕਰ ਸਕਦੇ ਹਾਂ। ਕੋਈ ਬਿਮਾਰ ਆ, ਉਹਨੂੰ ਦਵਾਈ ਦੇ ਕੇ ਉਸ ਮਾਇਆ ਦੇ ਵਿੱਚੋਂ ਅਸੀਂ ਉਹਦੀ ਲੋੜ ਪੂਰੀ ਕਰ ਸਕਦੇ ਹਾਂ। ਕਿਸੇ ਬੱਚੇ ਨੂੰ ਕਿਤਾਬਾਂ ਦੀ, ਸਕੂਲ ਦੀ ਫੀਸ ਦੀ ਲੋੜ ਆ, ਅਸੀਂ ਉਹਦੇ ਵਿੱਚ ਖਰਚ ਕਰ ਸਕਦੇ ਹਾਂ। ਬਜ਼ੁਰਗਾਂ ਦੀਆਂ ਬਰਸੀਆਂ ਮਨਾਉਣ ਦੀ ਬਜਾਏ, ਉਹਦੇ ਵਿੱਚ ਮਾਇਆ ਖਰਚ ਕਰਨ ਦੀ ਬਜਾਏ, ਤੇ ਸਭ ਤੋਂ ਚੰਗਾ ਇਹੀ ਰਾਹ ਵਾ, ਦਸਵੰਧ ਦੀ ਮਾਇਆ ਜਿੱਥੇ ਲੋੜ ਆ, ਚਾਹੇ ਉਹ ਕਿਸੇ ਵੀ ਜਗ੍ਹਾ ਤੇ ਹੋਵੇ, ਕਿਸੇ ਗਰੀਬ ਦੀ ਲੋੜ ਪੂਰੀ ਕਰਨ ਵਾਸਤੇ ਹੋਵੇ, ਕਿਸੇ ਕੌਮੀ ਕਾਰਜ ਦੇ ਹਿੱਤ ਦੀ ਲੋੜ ਪੂਰੀ ਕਰਨ ਵਾਸਤੇ ਹੋਵੇ, ਉੱਥੇ ਹੀ ਹਮੇਸ਼ਾ ਦਸਵੰਧ ਦੀ, ਦਸਾਂ ਨਹੁੰਆਂ ਦੀ ਕਿਰਤ ਕਮਾਈ ਦੀ ਜਿਹੜੀ ਮਾਇਆ ਉਹ ਖਰਚ ਕਰਨੀ ਚਾਹੀਦੀ ਆ। ਕਿਉਂਕਿ ਜੇ ਅਸੀਂ ਇਸ ਢੰਗ ਨਾਲ ਨਹੀਂ ਕਰਦੇ, ਇਸ ਦਸਵੰਧ ਦੀ ਮਾਇਆ ਦੀ ਵਰਤੋਂ ਨਹੀਂ ਕਰਦੇ, ਕੇਵਲ ਆ ਲੰਗਰਾਂ ਦੇ ਵਿੱਚ ਹੀ ਖਰਚ ਕਰ ਰਹੇ ਹਾਂ ਜਾਂ ਘਰ ਦੇ ਵਿੱਚ ਉਸੇ ਹੀ ਮਾਇਆ ਚੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਲਿਆ, ਮੈਂ ਸਮਝਦਾ ਵੀ ਉਹ ਦਸਵੰਧ ਦੀ ਮਾਇਆ ਜਿਹੜੀ ਆ ਉਹ ਸਹੀ ਢੰਗ ਤਰੀਕੇ ਦੇ ਨਾਲ ਉਹ ਜਿਹੜੀ ਆ ਨਹੀਂ ਵਰਤੀ ਜਾ ਰਹੀ। ਸੋ ਇਸ ਵਾਸਤੇ ਥੋੜ੍ਹਾ ਸੁਚੇਤ ਹੋਈਏ।
ਕਿਸੇ ਡੇਰੇ ਦੇ ਵਿੱਚ ਦਸਵੰਧ ਦੀ ਮਾਇਆ ਦੇਣ ਦੀ ਬਜਾਏ ਆਪ ਆਪਣੇ ਹੱਥਾਂ ਦੇ ਨਾਲ ਜਿੱਥੇ ਤੁਹਾਨੂੰ ਦਿਸੇ ਵੀ ਇਸ ਜਗ੍ਹਾ ਤੇ ਬਹੁਤ ਵਧੀਆ ਸਾਰਿਆਂ ਦੇ ਭਲੇ ਵਾਸਤੇ, ਕੌਮੀ ਹਿੱਤ ਵਾਸਤੇ ਇੱਥੇ ਕੰਮ ਚੱਲ ਰਿਹਾ ਹੈ, ਜੋ ਕੋਈ ਵੀ ਹੋ ਸਕਦਾ ਵੀ ਇਹ ਕੰਮ ਕਰ ਰਹੇ ਆ, ਜਾਂ ਫਿਰ ਕੋਈ ਆਪ ਦੇਖੋ ਵੀ ਇਹ ਬੰਦੇ ਬੜੇ ਲੋੜਵੰਦ ਆ, ਉੱਥੇ ਹੀ ਦਸਵੰਧ ਦੀ ਮਾਇਆ ਖਰਚ ਕਰੋ। ਧੰਨਵਾਦ। ਇਸ ਪ੍ਰੋਗਰਾਮ ਨੂੰ, ਇਸ ਵੀਡੀਓ ਨੂੰ ਸਾਰਿਆਂ ਤੱਕ ਪਹੁੰਚਾ ਦਿਓ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।